ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਜਰੀਨਾ।
ਇਹ ਕਿਸ ਤਰ੍ਹਾਂ ਹੋਇਆ ਹਾਦਸਾ ਤੁਹਾਡੇ ਬੇਟੇ ਨਾਲ?
ਅਸ ਇਹ ਬੈਠੇ ਸੀ ਪੀਰ ਦੀ ਜਗ੍ਹਾ ਤੇ, ਪੀਣ ਦਾ ਸੀ ਪੇਪਰ ਪੂਪਰ ਪੀਣ ਦਾ ਸੀ ਤੇ ਮੇਰੇ ਬੇਟੇ ਨੇ ਡੱਕਿਆ ਵੀ ਨਾ ਪੀਵੋ, ਅੱਧੀ ਰਾਤ ਆਪਣੇ ਘਰੇ ਜਾਵੋ। ਤੇ ਉਹ ਗਾੜੀਆਂ ਉਹ ਮੁੰਡੇ ਨੇ, ਉਹ ਕਹਿੰਦਾ ਤੂੰ ਇੱਥੇ ਜਗ੍ਹਾ ਦਾ ਮਾਲਕ ਆ, ਅਸੀਂ ਤੇ ਇੱਥੇ ਬਹਿਣਾ। ਉਹਨੇ ਤਾਂ ਉਹਨੇ ਉਹਨੇ ਵੀ ਉਹਨੇ ਕਿ ਉਹਨੇ ਮੁੜ ਕੇ ਉਹਨੂੰ ਧੱਕਾ ਮਾਰ ਕੇ ਸੁੱਟਤਾ ਥੱਲੇ। ਉਹਨੇ ਇੱਟ ਚੁੱਕ ਕੇ ਬਾਬੇ ਢੇਰੀ ਦੀ ਚੁੱਕ ਕੇ ਤੇ ਸਿਰ 'ਚ ਮਾਰ ਦਿੱਤੀ। ਮੈਂ ਡੱਕਦੀ ਰਹੀ, ਨਾ ਮਾਰੀ, ਨਾ ਮਾਰੀ, ਉਹਨੇ ਚੁੱਕ ਕੇ ਮਾਰ ਹੀ ਦਿੱਤੀ ਆ। ਚਾਰ ਬੱਚੇ ਉਹਦੇ, ਇੱਕ ਗੁੱਡੀ ਆ, ਤਿੰਨ ਕਾਕੇ ਆ ਤੇ ਮੇਰਾ ਬੱਚਾ। ਬਸ ਇਹ ਝਗੜਾ ਹੋ ਗਿਆ ਉੱਥੇ।
ਕਿੱਦਣ ਡੈਥ ਹੋਈ?
ਡੈਥ 30 ਤਰੀਕ ਦੀ ਹੋਈ ਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਮਾਰਿਆ, ਉਹਨਾਂ ਦਾ ਨਾਂ ਕੀ ਆ?
ਉਹ ਇੱਕ ਬਲਦੇਵ ਆ, ਇੱਕ ਗੈਵੀ ਆ, ਇੱਕ ਸੁਨੀਲ ਉਸ ਮੁੰਡੇ ਦੇ ਨਾਲ, ਇੱਕ ਦੀਪਕ ਆ। ਬਾਕੀ ਭੱਜ ਭੁੱਜ ਗਿਆ, ਬਾਕੀ ਨਹੀਂ ਵੇਖੇ।
ਕੀ ਕੀ ਮੰਗ ਕਰਦੇ ਤੁਸੀਂ?
ਕੰਮ ਦਿਹਾੜੀ ਦੂੜੀ ਜਾਣੀ ਮੰਗ।
ਸਰ, ਇੱਕ ਵਿਅਕਤੀ ਦੀ ਡੈਥ ਹੋਈ ਆ, ਉਹਦੇ ਸੰਬੰਧ 'ਚ ਕੀ ਕਾਰਵਾਈ ਕੀਤੀ ਗਈ ਮੁਰਾਦਪੁਰੇ?
ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਵੀ ਇੱਕ ਉੱਥੇ ਝੁੱਗੀਆਂ ਝੌਂਪੜੀਆਂ ਦੇ ਮੁਰਾਦਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ 22 ਤਰੀਕ ਦਾ ਵਕੂਆ ਵੀ 22 ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉਹ ਤੇ ਪੀਰ ਦੀ ਜਗ੍ਹਾ ਲਾਗੇ ਸਿਗਰਟ ਬੀੜੀਆਂ ਪੀਣ ਡੇ ਸੀ ਬਲਦੇਵ ਸਿੰਘ ਤੇ ਗੈਵੀ, ਤੇ ਇਹਨੇ ਮਰਨ ਵਾਲੇ ਸਰੀਰ ਨੇ ਉਹਨਾਂ ਨੂੰ ਕਿਹਾ ਵੀ ਪੀਰ ਦੀ ਜਗ੍ਹਾ ਲਾਗੇ ਨਾ ਬੀੜੀਆਂ ਪਾਓ। ਇਹ ਵਜ੍ਹਾ ਰੰਜਿਸ਼ ਕਰਕੇ ਉਹਨੂੰ ਉਹਨਾਂ ਫੜ ਕੇ ਤੇ ਉਹਦੇ ਸਿਰ 'ਚ ਇੱਟ ਮਾਰੀ, ਜਿਹੜਾ ਉਹਦੇ ਸੱਟ ਲੱਗੀ। ਜ਼ਿਆਦਾ ਸੱਟ ਹੋਣ ਕਰਕੇ ਇਹਨਾਂ ਨੇ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ, ਇਹਨਾਂ ਹਸਪਤਾਲ ਦਾਖਲ ਕਰਾਤਾ ਅੰਮ੍ਰਿਤਸਰ। ਅੱਜ ਸੁਬਾਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਆ, ਜਿਹਦੇ ਉਹਦੇ ਕਰਕੇ ਉਹਦੇ ਬਿਆਨ ਲਿਖ ਕੇ ਤੇ ਉਹਨਾਂ ਦੀ ਕਾਰਵਾਈ ਕੀਤੀ ਗਈ ਆ ਜੀ।
ਮੁਲਜ਼ਮਾਂ ਦਾ ਕੀ ਨਾਮ ਹੈ ਤੇ ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦੇ ਨਾਲ ਸੁਨੀਲ ਕੁਮਾਰ, ਇਹ ਵੀ ਉਹਨਾਂ ਝੁੱਗੀਆਂ ਝੌਂਪੜਿਆਂ ਦਾ ਹੀ ਆ, ਤੇ ਜਿਹੜਾ ਦੋਸ਼ੀ ਜਿਹੜੇ ਬਲਦੇਵ ਸਿੰਘ ਤੇ ਗੈਵੀ, ਇਹ ਵੀ ਉਹਨਾਂ ਦੇ ਨਾਲ ਦੇ ਲਾਗੇ ਘਰ ਰਹਿੰਦੇ ਨੇ, ਝੁੱਗੀਆਂ ਉੱਥੇ ਹੀ ਆ ਮੁਰਾਦਪੁਰ।
ਉਹਨਾਂ ਦੀ ਅੱਗੇ ਕੀ ਕਾਰਵਾਈ, ਅਰੈਸਟ ਦੀ ਕੋਈ ਹੋਇਆ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਜੀ ਤੇ ਜਿਹੜੀ ਆ ਦੋਸ਼ੀਆਂ ਦੀ ਇਹ ਭਾਲ ਜਾਰੀ ਆ, ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।